チョロ。えー ਸਰ ਮੀਤ ਸਿੰਘ ਉਪਰ ਨਗੇਂਦਰ ਸਿੰਘ ਵਾਸੀ ਬੁਗੜੀ ਨੇ ਸਾਡੇ ਪਾਸ 18/11 18 ਇੱਕ 2023 ਨੂੰ ਜਾਣਖਾਇਆ ਸੀ ਜਿਹੜੀ ਮੇਰੇ ਖੇਤ ਤੇ ਮੋਟਰ ਲੱਗੀ ਔਰ ਉਹਦੀ ਤਾਰ ਵੀ ਸਟੱਪ ਤੋਂ ਮੁੱਕ ਤੱਕ ਲੱਗੀ ਹੈ ਕੇਵਲ ਤਾਰ ਕੋਈ ਵਿਅਕਤੀ ਵੱਢ ਕੇ ਲੈ ਗਿਆ ਜਿਹਦੀ ਪੜਤਾਲ ਤੇ ਉਹਨਾਂ ਨੇ ਸੁਖਮੰਦਰ ਸਿੰਘ ਪੁੱਤਰ ਨੀਲਾ ਸਿੰਘ ਤੇ ਜਿਹੜਾ ਹੈਗਾ ਵਾਸੀ 2019 ਤੋਂ ਰਹਲੀ ਇਹ ਦੇਖਵਾ ਪਰਚਾ ਦਰਜ ਕਰਾਇਆ ਸੀਗਾ ਕਿ ਇੱਕ ਨਿੱਕਾ ਸਿੰਘ ਪੁੱਤਰ ਨਰਮਨ ਸਿੰਘ ਵਾਸੀ ਸੀਗੀਆਂ ਨੂੰ ਵੇਚਦੇ ਐ ਇਹ ਜਿਹੜਾ ਨਿਕਾ ਕਿ ਇਸ ਤੇ ਪਰਚਾ ਬਰਜਿਸਟ ਮਕਦਮਾ ਨੰਬਰ 9 ਮਿਤੀ 18/24 ਅਧੀਨ ਤਾ 379 411 ਆਈਪੀਸੀ ਪੀਐਸ ਬਜਾਖਾਨਾ ਦਰਜ ਦਿਸਟ੍ਰਿਕਟ ਕਰਕੇ ਪੁਤੀ ਸ਼ਮੂਖ ਜਲਦੀ ਸੀ ਜਿਸ ਵਿੱਚ ਦੋਸ਼ੀ ਨਿੱਕਾ ਸਿੰਘ ਅਤੇ ਦੋਚੀ ਲਾਲ ਸਿੰਘ ਉੱਤਰ ਸ਼ੇਰ ਸਿੰਘ ਨੂੰ ਅਸਤਜਾਪਤਾ ਉੱਤਰ ਕਰਕੇ ਪੇਸ਼ ਦਾਪ ਕੀਤਾ ਜਾ ਰਿਹਾ ਜਿਸ ਦਾ ਪ੍ਰਸਰਵਾਹ ਚੱਲ ਰਿਹਾ ਹੈ ਕਿ ਬਾਅਦ ਦੇ ਜਿਸ ਤਰ੍ਹਾਂ ਬਰਤਾਲ ਦੇ ਵਿੱਚ ਜੋ ਗੱਲ ਸਾਹਮਣੇ ਆਉਗੀ ਜੈਸੀ ਸੂਰਤ ਵਿੱਚ ਹੀ ਕਾਰਵਾਈ ਰੋਣ ਚੱਲਦੀ ਜਾਊਗੀ ਇਹਨਾਂ ਦੇ ਹੋਰ ਸਾਥੀਆਂ ਨੂੰ ਵੀ ਇਹ ਪੁੱਛ ਵਿੱਚ ਦੇ ਵਿੱਚ ਲਿਆ ਕੇ ਸਖਤ ਸਿਦਰਾਵਾ ਦੇ ਰੋਣੀਆਂ ਕਿਉਂਕਿ ਕਿਸਾਨਾਂ ਬਹੁਤ ਦੁਖੀ ਹੈ ਜਿਹੜਾ ਇਹਦੇ ਵਿੱਚ ਇਹ ਚੋਰ ਆਪਦੇ ਚੰਦ ਪ੍ਰੇਸ਼ਾਂ ਉਹਦੇ ਨਸ਼ਾ ਕਰਨ ਦੀ ਖਾਤਰ ਅਗਲੇ ਧਾਰਮੜੇ ਖਿਲਾਫ ਦੇ ਤੇ ਜਮੀਨਦਾਰ ਬਹੁਤ ਦੁਖੀ ਹੁੰਦਾ ਹੈ ਤੇ ਸਾਡੇ ਕੋਲ ਆਜੇ ਰਿਪੋਰਟਾਂ ਦਾਤੀ ਕਰਾਉਂਦੇ ਆ ਕਿ ਇਸ ਕਰਕੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਕੁਣ ਤੁਸੀਂ ਫਾਸਟ ਐਂਡ ਯੂਜ਼ ਪੰਜਾਬ ਦੀ ਐਪ ਅਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ ਤਨਵਾਦ